ਜੀਤ ਦੀ ਮਾਂ ਨੇ ਲਾਗੀ ਹੱਥ ਸਾਰੇ ਘਰਾਂ ਵਿੱਚ ਬੰਨੇ ਤੇ ਆਉਣ ਦਾ ਸੁਨੇਹਾ ਲਗਾ ਦਿੱਤਾ ਸੀ ਤੇ ਕੁਝ ਹੀ ਵਕਤ ਵਿੱਚ ਬੰਨੇ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਕੌਲੀ ਵਿੱਚ ਲਗਾਉਣ ਲਈ ਜੀਤ ਦੇ ਬਟਨਾ ਤਿਆਰ ਕਰ ਲਿਆ ਗਿਆ ਤੇ ਮੇਨ ਦਰਵਾਜ਼ੇ ਵਿੱਚ ਆਟੇ ਤੇ ਹਲਦੀ ਨਾਲ ਰੰਗੋਲੀ ਬਣਾ ਲਈ ਗਈ ਤੇ ਪੀੜ੍ਹੀ ਜਿਸ ਤੇ ਬੈਠ ਬਟਨਾ ਲਗਾਉਣਾ ਸੀ ਨੂੰ ਖੰਮਣੀ ਬੰਨ੍ਹ ਦਿੱਤੀ ਗਈ ਤੇ ਆਟੇ ਦਾ ਦੀਵਾ ਬਣਾ ਬਾਲ ਕੇ ਪੀੜ੍ਹੀ ਦੇ ਥੱਲੇ ਰੱਖਿਆ ਗਿਆ। ਇੰਨੇ ਨੂੰ ਆਸ-ਪਾਸ ਦੀਆਂ ਔਰਤਾਂ ਵੀ ਪਲੇਟਾਂ ਵਿੱਚ ਆਟਾ ਲੈ ਘਰ ਪਹੁੰਚ ਗਈਆਂ। ਜੀਤ ਦੇ ਸਭ ਵੱਲੋਂ ਬੰਨਾ ਲਗਾਇਆ ਗਿਆ ਤੇ ਗੀਤ ਗਾਏ ਗਏ। ਬੰਨੇ ਵਕਤ ਜੀਤ ਉੱਪਰ ਚੁੰਨੀ ਵੀ ਤਾਣੀ ਗਈ। ਸਭ ਨੂੰ ਘਰਾਂ ਨੂੰ ਜਾਂਦੇ ਵਕਤ ਪਲੇਟਾਂ ਵਿੱਚ ਚੌਲ, ਪੰਜੀਰੀ ਤੇ ਕਾਲੇ ਚਣੇ ਪਾ ਕੇ ਦਿੱਤੇ ਗਏ। ਚਲੋ, ਇਸ ਰਸਮ ਬਾਅਦ ਸਭ ਨੂੰ ਰੋਟੀ ਪਾਣੀ ਖਵਾ ਵਕਤ ਆਇਆ ਭਾਜੀ ਲਿਫਾਫਿਆਂ ਵਿੱਚ ਪਾ ਕੇ ਤਿਆਰ ਕਰਨ ਤੇ ਸਭ ਨੂੰ ਦੇਣ ਲਈ ਸੂਟਾਂ ਦੇ ਜੋੜ ਜੜਈਏ ਦਾ। ਭਾਜੀ ਤਾਂ ਮਤਲਬ ਕੜਾਹੀ ਤਾਂ ਉਹਨਾਂ ਕੱਲ੍ਹ ਹੀ ਚੜ੍ਹਾ ਕੇ ਤਿਆਰੀ ਕਰ ਲਈ ਸੀ। ਜੋੜ ਜੜਾਈ ਸੂਟਾਂ ਦੀ ਕਰ ਦੇਰ ਰਾਤ ਤੱਕ ਗੱਲਾਂ ਕਰਦੇ ਸਭ ਸੌਂ ਗਏ। ਅਗਲੀ ਸਵੇਰ ਹੋਈ, ਅੱਜ ਨਾਨਕੇ ਮੇਲ ਦਾ ਦਿਨ ਸੀ। ਉੱਧਰ ਨਿੱਕੀ ਘਰ ਵੀ ਤਿਆਰੀਆਂ ਜ਼ੋਰਾਂ ਤੇ ਸਨ। ਉਹਨਾਂ ਘਰ ਤਾਂ ਕੰਮ ਕਾਜ ਜ਼ਿਆਦਾ ਸੀ, ਹਲਵਾਈ ਲੱਗੇ ਸਨ, ਘਰ ਮਠਿਆਈ ਤਿਆਰ ਕੀਤੀ ਜਾ ਰਹੀ ਸੀ। ਆਉਣ ਜਾਣ ਰਿਸ਼ਤੇਦਾਰਾਂ ਦਾ ਪੂਰੇ ਜ਼ੋਰਾਂ ਤੇ ਸੀ। ਬੰਨਾ ਉੱਥੇ ਵੀ ਲੱਗ ਚੁੱਕਾ ਸੀ। ਦੋਹਾਂ ਘਰੀਂ ਮੇਲ ਸੀ ਅੱਜ। ਮੇਲ ਵਾਲੇ ਦਿਨ ਤਾਂ ਸਵੇਰ ਤੋਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਪਹਿਲਾਂ ਜਲੇਬੀਆਂ ਜਾਂ ਰੋਟੀ ਨਾਲ ਕੜਾਹ ਪੱਕਾ ਸਭ ਘਰੀਂ ਪਰੋਸੇ ਜਾਂਦੇ ਨੇ। ਫਿਰ ਦੁਪਹਿਰ ਵਕਤ ਜਿਨ੍ਹਾਂ ਘਰਾਂ ਨੂੰ ਚੁੱਲ੍ਹੇ ਚੌਂਕੇ ਦਾ ਵਿਆਹ ਵਿੱਚ ਸੱਦਾ ਹੁੰਦਾ ਹੈ, ਉਹਨਾਂ ਨੂੰ ਰੋਟੀ ਦੇ ਨਾਲ ਸ਼ਾਮ ਦੀ ਰੋਟੀ ਤਿਆਰ ਕੀਤੀ ਜਾਂਦੀ ਹੈ। ਔਰਤਾਂ ਦੀ ਪਿੰਡ ਵਿੱਚ ਔਰਤਾਂ ਜਾਂ ਰਿਸ਼ਤੇਦਾਰੀ ਦੀਆਂ ਔਰਤਾਂ ਵੱਡੀ ਪਰਾਤ ਵਿੱਚ ਪਰੋਸੇ ਰੱਖ ਘਰ ਘਰ ਦਿੰਦੀਆਂ ਨੇ। ਫਿਰ ਸ਼ਾਮ ਵਕਤ ਸਭ ਔਰਤਾਂ ਮਾਂਜੇ ਦੇਣ ਜਾਂਦੀਆਂ ਵਿਆਹ ਵਾਲਿਆਂ ਦੇ ਘਰ। ਬੜੀ ਰੌਣਕ ਲੱਗੀ ਰਹਿੰਦੀ ਪਿੰਡਾਂ ਵਿੱਚ ਵਿਆਹਾਂ ਦੀ। ਫਿਰ ਕੁੜੀਆਂ ਦਾ ਤਿਆਰ ਹੋਣਾ, ਨਾਨਕੇ ਮੇਲ ਦੀ ਉਡੀਕ ਕਰਨੀ। ਨਾਨਕਾ ਮੇਲ ਵੀ ਸੱਚੀਂ ਬੜੀ ਉਡੀਕ ਕਰਾਉਂਦਾ ਵਿਆਹ ਵਾਲਿਆਂ ਦੀ। ਫਿਰ ਨਾਨਕੇ ਮੇਲ ਦੇ ਵੱਜਦੇ ਢੋਲ ਦੇ ਗੀਤਾਂ ਨੂੰ ਸੁਣ ਕੇ ਤਾਂ ਔਰਤਾਂ ਕੰਮ ਕਾਜ ਛੱਡ ਭੱਜ ਘਰਾਂ ਨੂੰ ਤੋਂ ਬਾਹਰ ਨਿਕਲ ਆਉਂਦੀਆਂ ਨੇ। ਨਾਨਕੇ ਮੇਲ ਦਾ ਸਵਾਗਤ ਕਰਦੇ ਤੇ ਇੱਕ ਦੂਜੇ ਨੂੰ ਪਿਆਰ ਨਾਲ ਗੀਤਾਂ ਰਾਹੀਂ ਸਿੱਠਣੀਆਂ ਦਿੰਦੇ ਸੁਣ ਬੜਾ ਆਨੰਦ ਆਉਂਦਾ ਹੈ।
ਫਿਰ ਚਾਹ ਪਾਣੀ ਮੜ੍ਹਾ ਬੰਨ੍ਹਿਆ ਗਿਆ, ਜਿਸ ਵਿੱਚ ਜੀਤ ਦੇ ਨਾਨੇ ਨੇ ਉਸਦੇ ਮਾਮੇ ਨੂੰ ਕਹਿ ਪਹਿਲਾਂ ਦਰਵਾਜ਼ੇ ਦੇ ਉੱਪਰ ਠੂਠੀਆਂ ਟੰਗੀਆਂ ਤੇ ਬਾਅਦ ਵਿੱਚ ਸਭ ਨੂੰ ਕੱਪੜੇ ਦਾ ਲੈਣ ਦੇਣ ਤੇ ਜੀਤ ਲਈ ਲਿਆਂਦੀ ਮੜ੍ਹੇ ਵਿੱਚ ਚਾਂਦੀ ਦੀ ਛਾਪ ਤੇ ਉਸਦੇ ਬਾਪੂ ਦੀ ਸੋਨੇ ਦੀ ਮੁੰਦਰੀ ਨੂੰ ਵੀ ਤੇ ਮਾਂ ਨੂੰ ਪੰਜੇਬਾਂ ਦਿੱਤੀਆਂ। ਬਾਅਦ ਵਿੱਚ ਸਭ ਨੱਚ ਗਾ, ਔਰਤਾਂ ਬੋਲੀਆਂ ਪਾ ਕੇ ਜਾਗੋ ਕੱਢੀ ਗਈ। ਕਈ ਘਰੀਂ ਜਾਗੋ ਲਿਆਂਦੀ ਵੀ ਗਈ। ਸਭ ਨੇ ਜਾਗੋ ਵਿੱਚ ਤੇਲ ਪਾਇਆ ਤੇ ਖੂਬ ਬੋਲੀਆਂ ਪਾਈਆਂ ਤੇ ਨੱਚੇ। ਪਹਿਲਾਂ ਡੀਜੇ ਵਗੈਰਾ ਤਾਂ ਹੁੰਦੇ ਨਹੀਂ ਸੀ। ਖੂਬ ਔਰਤਾਂ ਹੀ ਬੋਲੀਆਂ ਪਾ ਕੇ ਨੱਚਦੀਆਂ ਸਨ। ਜਾਗੋ ਕੱਢ, ਰੋਟੀ ਪਾਣੀ ਖਾ ਸਭ ਨੇ ਪੂਰੀ ਰਾਤ ਲੰਘਾ ਦਿੱਤੀ। ਉਸ ਦਿਨ ਤਾਂ ਕੋਈ ਵੀ ਨਹੀਂ ਸੁੱਤਾ। ਅਗਲੀ ਸਵੇਰ ਹੋਈ, ਜਿਸ ਦਿਨ ਨਿੱਕੀ ਤੇ ਜੀਤ ਦਾ ਵਿਆਹ ਸੀ। ਜਲਦੀ ਹੀ ਉੱਠ ਨੁਹਾਈ ਧੁਆਈ ਦੀ ਰਸਮ ਦੋਵੇਂ ਘਰੀਂ ਕੀਤੀ ਗਈ ਤੇ ਨਿੱਕੀ ਨੂੰ ਉਸਦੇ ਤਾਏ ਦੀ ਕੁੜੀ ਨੇ ਹੀ ਸੁਰਖੀ ਬਿੰਦੀ ਲਗਾ ਕੇ ਤਿਆਰ ਕਰ ਦਿੱਤਾ। ਨਿੱਕੀ ਨੇ ਗੁਲਾਬੀ ਵਿਆਹ ਵਾਸਤੇ ਸੂਟ ਸਿਲਾਈ ਕੀਤਾ ਸੀ ਖੁਦ ਤੇ ਉੱਪਰ ਸੁਨਹਿਰੀ ਲੈਸ ਤੇ ਬਾਜ਼ਾਰੋਂ ਵਧੀਆ ਚੁੰਨੀ ਮੰਗਵਾਈ ਸੀ। ਉਸ ਦੀਆਂ ਭੈਣਾਂ ਨੇ ਵੀ ਵਧੀਆ ਸੂਟ ਤਿਆਰ ਕੀਤੇ ਤੇ ਸਭ ਪਰਿਵਾਰ ਬਰਾਤ ਦੀ ਉਡੀਕ ਵਿੱਚ ਸੀ ਕਿ ਕਦੋਂ ਬਰਾਤ ਆਵੇ। ਉਧਰ ਬਰਾਤ ਜਰਾ ਕੁ ਲੇਟ ਹੋ ਗਈ ਸੀ। ਅਕਸਰ ਹੀ ਪਿੰਡਾਂ ਦੇ ਵਿਆਹਾਂ ਵਿੱਚ ਹੁੰਦਾ ਹੈ ਕਿ ਰਾਤੀਂ ਪੀ ਕੇ ਪ੍ਰਾਹੁਣੇ ਰੁੱਸ ਹੀ ਜਾਂਦੇ ਨੇ, ਬਸ ਉਹਨਾਂ ਦੇ ਮਨਾਉਣ ਵਿੱਚ ਦੇਰ ਹੋ ਜਾਂਦੀ ਹੈ। ਬਾਕੀ ਤਾਰੇ ਦੀਆਂ ਭੈਣਾਂ ਵੀ ਛੇ ਸਨ ਤੇ ਦੋ ਸਾਲੇ, ਰਿਸ਼ਤੇਦਾਰੀ ਬੜੀ ਹੀ ਸੀ। ਬਰਾਤ ਘਰਦਿਆਂ ਦੀ ਹੀ ਕਾਫ਼ੀ ਹੋ ਗਈ ਸੀ। ਬਰਾਤ ਵਿੱਚ ਸਾਰੇ ਆਦਮੀ ਹੀ ਗਏ। ਪਹਿਲਾਂ ਜਨਾਨੀਆਂ ਨੂੰ ਘੱਟ ਹੀ ਬਰਾਤ 'ਚ ਲਿਜਾਇਆ ਜਾਂਦਾ ਸੀ। ਉਹ ਘਰ ਹੀ ਬਰਾਤ ਤੋਰ ਨੱਚਣਾ ਗਾਉਣਾ ਕਰਦੀਆਂ। ਜੀਤ ਦਾ ਛੋਟਾ ਭਰਾ ਸਰਬਾਲਾ ਸੀ ਤੇ ਛੋਟੀ ਹੀਰਾ ਵੀ ਬਰਾਤ ਗਈ ਸੀ। ਫੁੱਲਾਂ ਵਾਲੀ ਗੱਡੀ, ਜੋ ਕਿ ਜ਼ਿਮੀਂਦਾਰਾਂ ਦੇ ਲੜਕੇ ਦੀ ਸੀ, ਉਸ ਨੂੰ ਕਿਰਾਏ ਤੇ ਤਿਆਰ ਕਰਕੇ ਬਾਕੀਆਂ ਨੂੰ ਇੱਕ ਬੱਸ ਵਿੱਚ ਬਰਾਤ ਲਿਜਾਇਆ ਗਿਆ। ਭੰਤੇ ਹੋਣੀਂ ਉਡੀਕ ਵਿੱਚ ਸਨ। ਸਭ ਪਰੇਸ਼ਾਨ ਸਨ। ਉੱਪਰੋਂ ਮੌਸਮ ਵੀ ਬੜਾ ਖਰਾਬ ਸੀ, ਮੰਨੋ ਬਾਦਲ ਕਿਸੇ ਵਕਤ ਵੀ ਮੀਂਹ ਬਰਸਾ ਸਕਦੇ ਸਨ ਬੱਦਲ। ਬਰਾਤ ਦੀ ਦੇਰੀ ਦੇਖ ਲੋਕਾਂ ਨੂੰ ਗੱਲਾਂ ਆਉਣ ਲੱਗੀਆਂ, ਪਰ ਬਰਾਤ ਪਹੁੰਚ ਗਈ। ਆਉਂਦੇ ਹੀ ਬਰਾਤ ਦਾ ਸਵਾਗਤ ਕਰਕੇ ਉਹਨਾਂ ਨੂੰ ਚਾਹ ਪਾਣੀ ਪਿਆ ਕੇ ਪਹਿਲਾਂ ਆਨੰਦ ਕਾਰਜ ਕੀਤੇ ਗਏ। ਉਸ ਵਕਤ ਆਨੰਦ ਕਾਰਜ ਦੀ ਰਸਮ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਦੀ ਨੂੰ ਕੰਨਿਆ ਦੇ ਘਰ ਵਿੱਚ ਲਿਆ ਕੇ ਹੀ ਕੀਤੇ ਜਾਂਦੇ ਸਨ। ਦਰਵਾਜ਼ੇ ਅੱਗੇ ਲੱਗੇ ਟੈਂਟ ਨੂੰ ਜਲਦੀ ਹੀ ਖਾਲੀ ਕਰ ਲਿਆ, ਕਾਰਜ ਲਈ ਤਿਆਰ ਕੀਤਾ ਗਿਆ ਤੇ ਬਰਾਤ ਨੂੰ ਜਦ ਤੱਕ ਬਾਕੀ ਰਹਿੰਦਿਆਂ ਨੂੰ ਨਾਲ ਲੱਗਦੀ ਧਰਮਸ਼ਾਲਾ ਵਿੱਚ ਬੈਠਣ ਦਾ ਇੰਤਜ਼ਾਮ ਕੀਤਾ ਗਿਆ ਤੇ ਉੱਥੇ ਹੀ ਸਾਰੇ ਬਰਾਤੀਆਂ ਨੂੰ ਚਾਹ ਪਿਆਈ ਗਈ।
ਇਹ ਬਾਕੀ ਕਹਾਣੀ ਰਹਿੰਦੀ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਹੁਣ ਤੱਕ ਜਿੰਨੀ ਕਹਾਣੀ ਸੁਣੀ, ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ Subscribe ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।